ਸਾਲ ਦੋ ਹਜ਼ਾਰ ਪੱਚੀ, ਕੈਰੀਬੀਅਨ ਸਮੁੰਦਰ ਦੇ ਵਿਚਾਲੇ ਇੱਕ ਪ੍ਰਾਈਵੇਟ ਟਾਪੂ। ਬਾਹਰੋਂ ਕਿਸੇ ਲਗਜ਼ਰੀ ਪੈਰਾਡਾਈਜ਼ ਵਰਗਾ, ਪਰ ਅੰਦਰ ਮਾਸੂਮ ਬੱਚਿਆਂ ਦੀਆਂ ਚੀਕਾਂ। ਇਹ ਟਾਪੂ ਸੀ ਜੈਫਰੀ ਐਪਸਟੀਨ ਦਾ, ਜਿਸ ਨੇ ਪੈਸੇ ਅਤੇ ਪਾਵਰ ਦੇ ਦਮ ਤੇ ਦੁਨੀਆ ਦੇ ਸਭ ਤੋਂ ਤਾਕਤਵਰ ਲੋਕਾਂ ਨੂੰ ਆਪਣੇ ਗੁਨਾਹਾਂ ਦਾ ਹਿੱਸੇਦਾਰ ਬਣਾ ਲਿਆ। ਅੱਜ ਅਸੀਂ ਗੱਲ ਕਰਾਂਗੇ ਕਿਵੇਂ ਇੱਕ ਮਾਮੂਲੀ ਟੀਚਰ ਨੇ ਕਰੋੜਾਂ ਡਾਲਰ ਦਾ ਸਾਮਰਾਜ ਖੜਾ ਕੀਤਾ ਤੇ ਕਿਹੜੇ-ਕਿਹੜੇ ਉਹ ਵੱਡੇ ਚਿਹਰੇ ਹਨ ਜੋ ਇਸ ਗੰਦੇ ਖੇਡ ਵਿੱਚ ਨੰਗੇ ਹੋਏ ਹਨ। ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Rola Junction ਦੇ ਵਿੱਚ। ਜੇ ਤੁਸੀਂ ਵੀ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਰਹੱਸਮਈ ਦੌਲਤ ਅਤੇ ਸੈੱਲ ਕੰਪਨੀਆਂ ਦਾ ਜਾਲ। ਐਪਸਟੀਨ ਦੀ ਅਸਲੀ ਤਾਕਤ ਉਸ ਦਾ ਪੈਸਾ ਨਹੀਂ, ਸਗੋਂ ਉਸ ਦੀ ਸੀਕ੍ਰੇਸੀ ਹੈ, ਮਤਲਬ ਕਿ ਗੁਪਤਤਾ। ਉਸ ਨੇ ਵਾਲ ਸਟਰੀਟ ਵਿੱਚ ਆਪਣੇ ਆਪ ਨੂੰ ਇੱਕ ਅਜਿਹਾ ਫਾਈਨੈਂਸ਼ੀਅਲ ਐਡਵਾਈਜ਼ਰ ਬਣਾਇਆ ਜੋ ਸਿਰਫ ਅਲਟਰਾ ਰਿਚ ਲੋਕਾਂ ਲਈ ਕੰਮ ਕਰਦਾ ਸੀ। ਉਸ ਦੀਆਂ ਕੰਪਨੀਆਂ ਦਾ ਕੋਈ ਪਬਲਿਕ ਰਿਕਾਰਡ ਨਹੀਂ ਸੀ। ਸਾਰਾ ਲੈਣ ਦੇਣ ਗੁਪਤ ਟਰਸਟਾਂ ਰਾਹੀਂ ਹੁੰਦਾ ਸੀ। ਉਸ ਨੇ ਲੈਸਲੀ ਵੈਕਸਨਰ ਵਰਗੇ ਅਰਬਪਤੀਆਂ ਦਾ ਭਰੋਸਾ ਜਿੱਤਿਆ ਤੇ ਉਹਨਾਂ ਦੀ ਪਾਵਰ ਆਫ ਅਟਾਰਨੀ ਹਾਸਲ ਕਰਕੇ ਅਰਬਾਂ ਦੀ ਜਾਇਦਾਦ ਬਣਾਈ। Lolita Express ਤੇ ਜਿਸਮਾਨੀ ਸ਼ੋਸ਼ਣ ਦਾ ਅੱਡਾ। ਐਪਸਟੀਨ ਕੋਲ ਆਪਣਾ ਪ੍ਰਾਈਵੇਟ ਜੈਟ ਸੀ, ਜਿਸ ਨੂੰ Lolita Express ਕਿਹਾ ਜਾਂਦਾ ਸੀ। ਇਸ ਵਿੱਚ ਦੁਨੀਆ ਦੇ ਰਾਸ਼ਟਰਪਤੀ, ਰਾਜਕੁਮਾਰ ਤੇ ਬਿਜ਼ਨਸ ਟਾਈਕੂਨ ਸਫ਼ਰ ਕਰਦੇ ਸਨ। ਟਾਪੂ ਤੇ ਪਹੁੰਚ ਕੇ ਇਹਨਾਂ ਨੂੰ ਬਾਰਾਂ ਸਤਾਰਾਂ ਸਾਲ ਦੀਆਂ ਬੱਚੀਆਂ ਪਰੋਸੀਆਂ ਜਾਂਦੀਆਂ ਸਨ। ਇਹ ਸਭ ਕੁਝ ਸਾਲਾਂ ਤੱਕ ਸਿਸਟਮ ਦੀ ਨੱਕ ਹੇਠ ਚੱਲਦਾ ਰਿਹਾ, ਕਿਉਂਕਿ ਕਾਨੂੰਨ ਰੱਖਿਅਕ ਵੀ ਪਾਰਟੀਆਂ ਦਾ ਹਿੱਸਾ ਸਨ। ਹੁਣ ਗੱਲ ਕਰਦੇ ਹਾਂ ਉਹਨਾਂ ਨਾਮਾਂ ਦੀ ਜਿਨ੍ਹਾਂ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਐਪਸਟੀਨ ਦੀਆਂ ਜਨਤਕ ਹੋਈਆਂ ਫਾਈਲਾਂ ਵਿੱਚ ਇਹ ਨਾਮ ਪ੍ਰਮੁੱਖ ਹਨ। Bill Clinton, ਸਾਬਕਾ ਅਮਰੀਕੀ ਰਾਸ਼ਟਰਪਤੀ। ਫਾਈਲਾਂ ਮੁਤਾਬਕ ਕਲਿੰਟਨ ਕਈ ਵਾਰ ਐਪਸਟਾਈਨ ਦੇ ਜੈਟ ਵਿੱਚ ਸਫ਼ਰ ਕਰ ਚੁੱਕੇ ਹਨ। ਹਾਲਾਂਕਿ ਉਹਨਾਂ ਨੇ ਗਲਤ ਕੰਮਾਂ ਤੋਂ ਇਨਕਾਰ ਕੀਤਾ, ਪਰ ਉਹਨਾਂ ਦੀ ਮੌਜੂਦਗੀ ਤੇ ਵੱਡੇ ਸਵਾਲ ਹਨ। ਹੁਣ ਗੱਲ ਕਰਦੇ ਹਾਂ ਸਭ ਤੋਂ ਵੱਡੇ ਦਿੱਗਜ ਦੀ, Donald Trump, ਮੌਜੂਦਾ ਅਮਰੀਕੀ ਰਾਸ਼ਟਰਪਤੀ। ਟਰੰਪ ਤੇ ਐਪਸਟੀਨ ਪੁਰਾਣੇ ਦੋਸਤ ਸਨ। ਟਰੰਪ ਨੇ ਖੁਦ ਇੱਕ ਵਾਰ ਕਿਹਾ ਸੀ ਕਿ ਜੈਫਰੀ ਨੂੰ ਖੂਬਸੂਰਤ ਔਰਤਾਂ ਬਹੁਤ ਪਸੰਦ ਹਨ। Prince Andrew, ਬ੍ਰਿਟਨ ਦਾ ਸ਼ਾਹੀ ਪਰਿਵਾਰ। ਇਹ ਸਭ ਤੋਂ ਸ਼ਰਮਨਾਕ ਨਾਮ ਸੀ। ਉਹਨਾਂ ਤੇ ਸਿੱਧਾ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਇੱਕ ਨਾਬਾਲਗ ਲੜਕੀ ਦਾ ਸ਼ੋਸ਼ਣ ਕੀਤਾ। ਇਸ ਵਿਵਾਦ ਕਰਕੇ ਉਹਨਾਂ ਤੋਂ ਸ਼ਾਹੀ ਪਦਵੀ ਵੀ ਖੋਹ ਲਈ ਸੀ। Bill Gates. ਗੇਟਸ ਦੀ ਐਪਸਟੀਨ ਨਾਲ ਮੁਲਾਕਾਤ ਨੇ ਉਹਨਾਂ ਦੇ ਪਰਿਵਾਰਕ ਜੀਵਨ ਵਿੱਚ ਵੀ ਤਲਾਕ ਤੱਕ ਦੀ ਨੌਬਤ ਲਿਆਂਦੀ। Bill Gates ਨੇ ਇਸ ਨੂੰ ਆਪਣੀ ਵੱਡੀ ਗਲਤੀ ਮੰਨਿਆ ਹੈ। Stephen Hawking, ਦੁਨੀਆ ਦਾ ਮਹਾਨ ਵਿਗਿਆਨੀ ਵੀ ਉਸ ਦੇ ਟਾਪੂ ਤੇ ਦੇਖਿਆ ਗਿਆ ਸੀ। ਦਾਅਵਾ ਹੈ ਕਿ ਐਪਸਟੀਨ ਦੀ ਫੋਟੋ ਨੂੰ ਇੱਕ ਕਵਰ ਵਜੋਂ ਵਰਤਿਆ ਤਾਂ ਜੋ ਟਾਪੂ ਨੂੰ ਇੱਕ ਬੌਧਿਕ ਜਗ੍ਹਾ ਦਿਖਾਇਆ ਜਾ ਸਕੇ। ਨਾਰਵੇ ਦੀ ਰਾਜਕੁਮਾਰੀ ਮੇਟੇ ਮਾਰਿਟ, ਉਸ ਦਾ ਨਾਮ ਵੀ ਫਾਈਲਾਂ ਵਿੱਚ ਆਇਆ, ਜਿਸ ਤੇ ਉਸ ਨੇ ਜਨਤਕ ਤੌਰ ਤੇ ਮਾਫੀ ਮੰਗ ਚੁੱਕੀ ਹੈ। ਭਾਰਤੀ ਕੁਨੈਕਸ਼ਨ, ਸੰਸਦ ਵਿੱਚ ਹੰਗਾਮਾ ਕਿਉਂ? ਭਾਰਤ ਵਿੱਚ ਇਹ ਮਸਲਾ ਉਦੋਂ ਗਰਮਾਇਆ ਜਦੋਂ ਜਦੋਂ ਕਾਂਗਰਸ ਨੇ ਇਲਜ਼ਾਮ ਲਗਾਇਆ ਕਿ ਫਾਈਲਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, Hardeep Singh Puri ਤੇ Anil Ambani ਦੇ ਨਾਮ ਹਨ। ਇਲਜ਼ਾਮ ਹੈ ਕਿ ਉਹਨਾਂ ਨੇ ਐਪਸਟੀਨ ਤੇ ਐਪਸਟੀਨ ਤੋਂ ਡਿਪਲੋਮੈਟਿਕ ਮਦਦ ਅਤੇ ਬੈਂਕਾਂ ਤੋਂ ਬਚਣ ਲਈ ਬੈਂਕਰਪਸੀ ਦੇ ਆਈਡੀਏ ਲਏ ਸਨ। Hardeep Singh Puri, ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਨਿਊਯਾਰਕ ਵਿੱਚ ਇੰਟਰਨੈਸ਼ਨਲ ਪੀਸ ਇੰਸਟੀਚਿਊਟ ਰਾਹੀਂ ਉਸ ਨੂੰ ਮਿਲੇ ਸਨ, ਨਾ ਕਿ ਕਿਸੇ ਨਿੱਜੀ ਕਾਰਨ ਕਰਕੇ। ਸਿੱਟਾ: ਜੈਫਰੀ ਐਪਸਟੀਨ ਦੀ ਦੋ ਹਜ਼ਾਰ ਉੱਨੀ ਵਿੱਚ ਜੇਲ੍ਹ ਅੰਦਰ ਹੋਈ ਮੌਤ ਨੇ ਸੱਚ ਨੂੰ ਦਫਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਇਹ ਫਾਈਲਾਂ ਚੀਕ-ਚੀਕ ਕੇ ਕਹਿ ਰਹੀਆਂ ਹਨ ਕਿ ਜਿਹੜੇ ਚਿਹਰੇ ਦੁਨੀਆ ਨੂੰ ਨਸੀਹਤਾਂ ਦਿੰਦੇ ਹਨ, ਉਹ ਅੰਦਰੋਂ ਕਿੰਨੇ ਕਾਲੇ ਹਨ। ਇਹ ਸਿਰਫ ਸੈਕਸ ਸਕੈਂਡਲ ਨਹੀਂ, ਸਗੋਂ ਸਿਸਟਮ ਦੇ ਭ੍ਰਿਸ਼ਟਾਚਾਰ ਦੀ ਸਭ ਤੋਂ ਵੱਡੀ ਉਦਾਹਰਨ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਤਾਕਤਵਰ ਲੋਕਾਂ ਨੂੰ ਕਦੇ ਸਜ਼ਾ ਮਿਲੇਗੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ Rola Junction ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਵੱਡੇ ਅਪਡੇਟ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।